ਤੋਂ ਨਵੇਂ ਵਲੌਗ 'ਚ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ।
ਅੱਖਾਂ ਵਿੱਚ
ਅੱਜ ਆਪਾਂ ਲੈ ਕੇ ਆਏ ਆ ਪਤੰਗ। ਮੌਸਮ ਦੇਖੋ ਯਾਰ, ਕਿੰਨਾ ਸੋਹਣਾ ਮੌਸਮ ਬਣਿਆ ਹੋਇਆ ਵਾ ਅੱਜ ਦਾ। ਆ ਹਰਗੁਣ ਇੱਧਰ ਪਤੰਗ ਉਡਾ ਰਿਹਾ ਵਾ।
ਚੱਲ
ਐਵੇਂ ਪੇਚਾ ਪੂਚਾ ਕੋਈ ਲਾਇਆ ਨਹੀਂ ਹੈ ਬਿਨ ਮਤਲਬ ਤੋਂ ਬਸ। ਆਹ ਦੇਖੋ ਪਤੰਗ ਦੇਖੋ ਇਹਦਾ ਟਿੱਡੀ, ਇਹਦਾ ਟਿੱਡੀ ਨੈਂਸੀ, ਇਹਦਾ ਟਿੱਡੀ ਆਪਦੀ ਮਸਤੀ 'ਚ ਪੂਰਾ ਤੁਰੀ ਫਿਰਦੀ ਆ।
ਹੋ ਗਈ।
ਆਏ ਆਏ ਮੱਛਰੀ ਫਿਰਦੀ ਆ ਪੂਰੀ।
ਇੱਕ ਮਿੰਟ ਫੜ ਕੇ ਰੱਖ ਪਤੰਗ। ਚਾਚੂ
ਇਹਨਾਂ ਦੋਨਾਂ ਦਾ ਕੋਈ ਪੇਚਾ ਨਹੀਂ ਲੱਗਦਾ, ਕੋਈ ਗੱਟੂ ਨਹੀਂ ਹੈਗਾ ਇਹਨਾਂ ਕੋਲੇ।
ਚਾਚੂ 5 ਰੁਪਏ, ਚਾਚੂ 5 ਰੁਪਏ ਦੇ ਦੋ।
ਗੰਦੀ ਡੋਰ ਲਈ ਫਿਰਦੇ ਆ। ਉੱਤੋਂ ਆ ਗਿਆ 5 ਰੁਪਈਏ ਮੰਗਣ ਲਈ। ਭੁੱਖ ਨੀਤ ਮਾੜੀ।
ਚਾਚੂ 5 ਰੁਪਏ ਦੇ ਦੋ।
ਆਹ ਦੇਖ, ਆਹ ਦੇਖ ਲਓ, ਹਵਾ ਬਹੁਤ ਘੈਂਟ ਆ।
ਚਾਚੂ 5 ਰੁਪਏ ਦੇ ਦੋ।
ਪਤੰਗ ਵੀ ਉੱਡਦੇ ਪਏ ਆ ਥੋੜੇ ਬਹੁਤੇ। ਚੈੱਕ ਕਰੋ ਮੌਸਮ। ਮੌਸਮ ਦੀ ਗੱਲ ਕਰੀਏ, ਮੌਸਮ ਵੀ ਬਹੁਤ ਸੋਹਣਾ ਮੌਸਮ ਬਣਿਆ ਹੋਇਆ। ਇੰਨਾ ਮਿੰਨਾ ਸੂਰਜ ਨਿਕਲਿਆ ਹੋਇਆ। ਓ ਚੈੱਕ ਕਰੋ ਯਾਰ, ਕਿਆ ਮੌਸਮ ਆ। ਕੋਈ ਪਤੰਗ ਪਤੰਗ ਨਹੀਂ ਵੱਢੀ, ਐਵੇਂ ਰੌਲਾ ਪਾਈ ਜਾਂਦਾ ਖੋਤਿਆਂ ਵਾਂਗੂ।
ਫੜ ਕੀ ਕੋਈ ਇੱਕ ਮਿੰਟ ਤੰਗ ਫੜ। ਚਾਚੂ 5 ਰੁਪਏ ਦੇ ਦੋ।
ਇਹ ਤਾਂ ਚਿੱਡੀ ਵੀ ਬੋਲੀ ਜਾਂਦੀ ਹੈ। ਜਾ ਜਾ ਜਾ,
5 ਰੁਪਏ ਦੇ ਦੋ।
ਪੰਜ ਪੁੰਜ ਕੁਛ ਨਹੀਂ ਹੈਗਾ ਗਾ। ਕੀ ਕਰਨੇ 5 ਰੁਪਈਏ?
ਧਾਗਾ ਲੈਣਾ ਰੀਲ।
ਕਿਹੜਾ ਧਾਗਾ ਪੇਚਾ ਲਾਉਣਾ?
ਹਾਂ ਹਾਂ ਉਹ
ਉਹ ਤਾਂ ਵੱਢੀ ਜਾਣੀ ਤੇਰੀ, ਵੱਢੀ ਜਾਊਗੀ ਉਹ ਤਾਂ, ਉਹ ਤਾਂ ਵੱਢੀ ਜਾਣੀ ਆ।
ਕੋਈ ਨਹੀਂ, ਬੜੀ ਅੱਛੀ ਜਾਈ
ਲੈ ਤੇ ਪਤੰਗ ਹੀ ਖਰਾਬ ਕਰਨੇ ਆ।
ਗਈ ਗਈ।
ਕਿਤੇ ਨਹੀਂ ਗਈ ਤੇਰੀ। ਆ ਰਹੀ ਹੈ ਬਿਜੂਈ ਇਹਦੀ। ਕਿੰਨੇ ਦਾ ਹੁੰਦਾ ਗੱਟੂ ਏ? ਕਿੰਨੇ ਦਾ?
ਨਿਊ ਇੰਡੀਆ ਪਤਾ ਨਹੀਂ 400 ਦਾ ਹੁੰਦਾ।
ਚਾਈਨਾ ਤਾਂ ਨਹੀਂ ਦਿੰਦੇ?
ਚਾਈਨਾ ਬਹਿਣਾ ਉਹ ਹੋਟਲ
ਕੀ ਇਹ ਟੁੱਟ ਗਈ?
ਉਹਦੇ ਉਹਦੇ ਕਿੱਟੂ ਹੀ ਦੇ ਦੇ ਯਾਰ।
ਡੈਂਸ਼ੀ ਖੜੇ ਹੋ ਜਾ, ਖੜਾ ਹੋ ਜਾ, ਖੜਾ ਹੋ।
ਚਾਚੂ ਦਾ
ਕਿੰਨੇ ਦਾ
ਕਿੰਨੇ ਦਾ ਮੋਦੀ ਤੇਰੇ ਕੋਲ ਹੈਗਾ ਗੱਟੂ?
5 ਰੁਪਏ ਦੇ ਦੋ।
ਆ ਹੈਗਾ ਸੀ
ਹੈ
ਵੇਚਣ ਨਹੀਂ ਗਿਆ, ਇਹਦੇ ਕੋਲ ਹੈਗਾ ਆ, ਆਪਦੀ ਚੀਜ਼ ਨਹੀਂ ਦਿੰਦਾ।
ਚਾਈਨਾ ਦਾ?
ਨਹੀਂ ਦੂਸਰਾ
ਹਾਂ,
ਨਿਊ ਇੰਡੀਆ ਗੰਡਾ ਦੀਆਂ ਦੋਰਾ
ਕਿੰਦੇ ਤੋਂ ਲਿਆਇਆ?
ਸਾਡੇ ਕੋਠੇ ਤੋਂ ਇਕੱਠੀ ਕੀਤੀ ਆ ਇਹਨੇ।
ਕੋਠੇ ਤੋਂ? ਹੈ ਓਏ,
ਤੇ ਉਹ ਵੇਸਤਾ ਤੇ ਉਹ ਮੁੰਡਾ ਆਇਆ ਨਹੀਂ ਸੀ ਲੈਣ।
ਕਿਆ ਵਾਰਾ ਵੇਚਤਾ।
ਐਵੇਂ ਝੂਠ ਮਾਰੀ ਜਾਂਦਾ।
ਨਹੀਂ ਨਹੀਂ, ਜਦ ਤੱਕ ਤੈਨੂੰ ਜਰਾ ਕਹੀਏ ਮੈਂ ਡੋਰਾ ਹੈਗੀ ਆ।
ਆ ਚੈੱਕ ਕਰੋ ਪਤੰਗ ਹਰਗੁਣ ਦੇ, ਡੋਨਾਲਡ ਡੱਕ।
ਹਰਗੁਣ ਚੱਲਣਾ ਨਹੀਂ ਪਿੱਛੇ ਕੋ ਬੰਨ ਲਾਈ ਇਹਨੂੰ ਤੇ ਦੇਈ ਚਲੇ।
ਉਹ ਡੱਕੇ ਨਾਲ ਬੰਨੀ ਜਾਂਦੇ ਆ। ਡੋਰ ਹੈ ਨਹੀਂ ਜਮਾਂ ਵੀ ਇਹਨਾਂ ਕੋਲੇ।
5 ਰੁਪਏ ਦੇ ਦਿੰਦੇ ਵੀ ਨਹੀਂ ਗਾਇਸ।
ਆਏ
ਚਾਚੂ ਮੇਰੇ 5 ਰੁਪਏ ਵੀ ਨਹੀਂ ਦਿੰਦੇ। 1 ਰੁਪਏ ਚ ਤਰਸ ਆਉਂਦੇ ਆ ਮੈਨੂੰ।
ਤਰਸਵਾਉਂਦੇ ਆ, ਤਰਸਵਾਉਂਦੇ ਆ ਕਹਿੰਦਾ।
ਨਾਲੇ 5 ਰੁਪਏ ਮੰਗਣਾ, ਨਾਲੇ 1 ਰੁਪਏ ਦੇ ਬਲੌਗ ਬਣੀ ਜਾਂਦਾ।
ਆ ਟਿੱਡੀ ਇੱਧਰ, ਟਿੱਡੀ ਟਿੱਡੀ ਕਲੈਪਿੰਗ ਕਰ ਦੇ ਜੰਚ, ਕਲੈਪਿੰਗ ਕਰੋ, ਕਲੈਪਿੰਗ।
ਓਏ ਜੰਚੀ
ਆ ਕੱਢ ਮਾਰ, ਕੱਢ, ਕਲੈਪਿੰਗ ਕਰ ਦੋ।
5 ਰੁਪਏ ਨੂੰ ਤਰਸ ਹੁੰਦੇ ਪਏ ਆ ਵਿਚਾਰੇ ਨੂੰ।
ਮੈਂ ਖਿੱਚ ਮਾਰ ਕੇ ਵਿਖਾਵਾਂ ਗਾਇਸ, ਮੈਂ ਉਹਦੇ ਖਿੱਚ ਮਾਰ ਕੇ ਵਿਖਾਵਾਂ।
ਮਿਲਦੇ ਇਹਨੂੰ ਇੱਕ ਨਹੀਂ।
ਹਾਂ, ਕੈਂਚਾ ਮਾਰ ਕੇ ਦਿਖਾਓ। ਮਾਰ ਖੈਂਚਾ।
ਮਾਰਦੇ ਮਾਰਦੇ ਥੱਲੇ ਨਾ ਲਾ ਲਈ।
ਆਹੋ,
ਆ ਗਈ ਆ ਗਈ ਆ ਗਈ ਆ ਗਈ।
ਚਾਚੂ 5 ਰੁਪਏ ਦੇ ਦੋ।
ਪੰਜ ਪੁੰਜ ਕੁਛ ਨਹੀਂ ਹੈਗਾ, 5 ਰੁਪਈਆਂ ਦਾ ਤੂੰ ਕੀ ਕਰਨਾ?
ਹਰਗੁਣ ਨਹੀਂ।
ਬੱਚੇ ਲਿਆਉਣੀ ਆ, ਮੜੀ ਲਿਆਉਣੀ ਆ, 5 ਰੁਪਏ ਦੇ ਦੋ, 5 ਰੁਪਏ ਦੇ ਦੋ।
ਨਾ, ਪਹਿਲਾਂ ਗਾਣਾ ਸੁਣਾ ਸਿੱਧੂ ਦਾ।
10 ਫੁੱਟ ਹੈੱਡ ਤੇਰਾ ਡਾਨ ਕਾਸਤਾ, ਚੰਗਾ ਭਰਾ ਤੇ ਅਸਮਾਨ ਕਾਸਤਾ, ਤੇਰੇ ਤੇਰੇ ਵਾਜੇ ਵਿੱਚ ਬੋਲ ਕੇ ਖੜੇ ਆਇਆ, ਚੰਗੀ ਚੰਗੇ ਜਾਂਦਾ ਹੈ ਕੌਣ ਕਾਸਤ ਹੈ।
ਹਰਗੁਣ ਥੱਲੋਂ ਵਧਾਈਏ, ਥੱਲੋਂ
ਕੁਛ ਤੇ ਤੈਨੂੰ ਚਮਕੋਣੇ ਚਾਹੁੰਦੇ, ਕੁਛ ਤੈਨੂੰ ਫੜਤੇ ਤੇ ਲਾਉਣਾ ਚਾਹੁੰਦੇ, ਕੁਛ ਤੈਨੂੰ ਆਏ ਤੇ ਭੁੱਖ ਖਾਂਦੇ, ਨਾਮ ਤੇਰਾ ਲਾਉਣਾ ਚਾਹੁੰਦੇ, ਕੁਛ ਨਾ ਤੇਰਾ ਵਿੱਚ ਲੈਂਦੀ ਰਹੀ
ਭੁੱਖੇ ਖੇਮਦੇ
ਥੱਲੋਂ ਵਧਾਈਏ,
ਹੈ, ਤਵੀ ਨਾ ਤੇ ਦਿੰਦੀ ਹੈ, ਸਵਾਦ ਲੈਂਦੀ ਹੈ।
ਆ। ਡਿੱਡੀ ਇਹ ਤਾਂ ਟਿੱਡੀ ਪੂਰੀ ਖੁਸ਼ ਆਈ ਪਈ ਆ।
ਦੇ ਦੋ ਸਨਾ ਦੋ ਦੇ ਨਾ
ਬੜੂਆ ਦਾ ਘਰੇ ਪਿਆ ਵਾ।
ਲਿਆਵਾਂ।
ਜੈਂਸ਼ੀ ਇੱਧਰ ਆ, ਖੜਾ ਹੋ ਪੁੱਤ, ਖੜਾ ਹੋ, ਆ ਜਾ ਇੱਧਰ ਆ ਜਾ ਮੇਰੇ ਕੋਲੇ।
ਥੱਲੇ ਜਾ ਕੇ ਵਧਾਈਏ ਥੱਲੋਂ ਦੀ।
ਹਾਂ ਮੋਦੀ, ਕਿੱਥੇ ਤੇਰੇ ਪਤੰਗ ਕਿੱਥੇ ਆ?
ਨਾ ਪਤੰਗ ਡਾਂਦੇ ਸਾਰੇ ਹੁਣ ਲੋਹੜੀ ਵਾਲੇ ਦਿਨ ਲਿਆਉਣੇ ਆ।
ਹੈਂ? ਤੇ ਲੋਹੜੀ ਤਾਂ ਕੱਲ ਆ।
ਹਾਂ, ਲੋਹੜੀ ਕੱਲ ਨੂੰ ਲਿਆਉਣੇ ਆ।
ਅੱਛਾ, ਤੇ ਬਸੰਤ ਵੀ ਤੇਰੀ ਕੱਲ ਆ?
ਹੈ?
ਕੱਲ ਆ ਬਸੰਤ ਤੇਰੀ?
ਹਾਂ ਹਾਂ,
ਹੈਂ? ਕੱਲ ਤਾਂ ਸਕੂਲ ਜਾਏਗਾ?
ਕੱਲ ਐਵੇਂ ਸਕੂਲ ਜਾਊਂਗਾ, ਮੈਂ ਛੁੱਟੀ ਮਾਰੂੰਗਾ, ਮਜ਼ੇ ਕਰੂੰਗਾ ਕਰੇ।
ਕਿਉਂ, ਮਜ਼ੇ ਕਰੇਗਾ? ਤੇ ਮੈਡਮ ਭੜਕਾਊਗੀ ਤੈਨੂੰ ਪਰਸੋਂ।
ਮੈਡਮ ਮੈਡਮ ਆਪ ਮੈਡਮ ਤੇ ਆਪ ਹੋ ਜੀ ਆ।
ਹੈਂ? ਡਰਦਾ ਵਾ?
ਨਹੀਂ, ਮੈਡਮ ਆਪ ਹੋ ਜੀ ਆ।
ਮੈਡਮ ਕਿਵੇਂ ਆਊ ਜੀ ਆ?
ਮੈਂ ਤੇ ਆਪ ਲੋਹੜੀ ਮਨਾਉਂਦੇ। ਇੱਧਰ ਵੇਖੋ।
ਲੋਹੜੀ ਮਨਾਉਂਦੀ ਆ?
ਹੋਰ
ਅੱਛਾ।
ਪੈਸਾ ਹੈ ਹੈ ਹੈ
ਚਲੋ ਗਾਇਸ, ਅੱਜ ਦਾ ਵਲੋਗ ਜਿਹੜਾ ਇੱਥੇ ਹੀ ਕਰਦੇ ਆਪਾਂ ਸਮਾਪਤ।
ਮੋਦੀ
ਚੱਲ ਮੋਦੀ, ਕੁਝ ਕਹਿਣਾ ਚਾਹੁੰਦਾ ਤੂੰ?
ਬਾਏ।
ਮੋਦੀ, ਕੀ ਕਹਿਣਾ ਚਾਹੁੰਦਾ?
ਹਾਂ, ਮੈਂ ਕੁਛ ਨਹੀਂ।
ਕੁਛ ਨਹੀਂ ਕਹਿਣਾ ਚਾਹੁੰਦਾ ਐਵੇਂ ਕਹਿੰਦਾ।
ਅਜਾ।
ਹਾਂ, ਲੈ ਪਤੰਗ ਛੱਡਤੀ ਖੋਤੇ ਨੇ।